ਪਾਰ ਚਨਾਹ ਤੋਂ ਉਸ ਦਾ ਡੇਰਾ ਕਿਤਾਬ ਵਿੱਚੋਂ ਚਾਰ ਸ਼ੇਰ ਹਾਜ਼ਰ ਹਨ ਕਿ ਸਭੇ ਯਾਰ ਮੇਰੇ ਤੇਰੀ ਜਾਤ ਵਿੱਚੋਂ, ਮਿਲ ਗਏ ਨੇ ਤੇਰੀ ਖੈਰਾਤ ਵਜੋਂ। ਮੇਰੇ ਇਸ਼ਕ ਦਾ ਜ਼ਿਕਰ ਤਮਾਮ ਹੋਇਆ, ਸ਼ੂਨੇ ਲੱਭਿਆ ਏਸ ਅਨੁਪਾਤ ਵਿੱਚੋਂ। ਸ਼ੂਨੇ ਲੱਭਿਆ ਏਸ ਅਨੁਪਾਤ ਵਿੱਚੋਂ। ਰਾਹੀ ਜਾਂਦਿਆਂ ਇੱਕ ਸਵਾਲ ਕੀਤਾ, ਰਾਹੀ ਜਾਂਦਿਆਂ ਇੱਕ ਸਵਾਲ ਕੀਤਾ, ਓਏ ਤੂੰ ਸੋਹਣਿਆ ਕਿਸ ਦੀ ਜਾਤ ਵਿੱਚੋਂ? ਤੇ ਫਿਰ ਜਾਓ ਫੂਕ ਦੋ ਜਿਸ ਨੂੰ ਫੂਕਣਾ ਏ, ਜਾਓ ਫੂਕ ਦੋ ਜਿਸ ਨੂੰ ਫੂਕਣਾ ਏ, ਕੁਝ ਨਹੀਂ ਘਟਦਾ ਉਹਦੀ ਕਾਇਨਾਤ ਵਿੱਚੋਂ, ਕੁਝ ਨਹੀਂ ਘਟਦਾ ਉਹਦੀ ਕਾਇਨਾਤ ਵਿੱਚੋਂ। ਮੈਨੂੰ ਮੇਰਿਆਂ ਮੇਰੇ ਚੋਂ ਕਰ ਮਨਫੀ, ਮੈਨੂੰ ਮੇਰਿਆਂ ਮੇਰੇ ਚੋਂ ਕਰ ਮਨਫੀ, ਪਰਾਂ ਰੱਖਿਆ ਤੇਰੇ ਹਿਸਾਬ ਵਿੱਚੋਂ, ਪਰਾਂ ਰੱਖਿਆ ਤੇਰੇ ਹਿਸਾਬ ਵਿੱਚੋਂ। ਤੋ ਸ਼ੇਰ ਦੇਖਣਾ ਕਿ ਰਾਜ ਭਾਗ ਇੱਕ ਫੱਕਰ ਨੂੰ ਸੌਂਪ ਦਿੱਤਾ, ਰਾਜ ਭਾਗ ਇੱਕ ਫੱਕਰ ਨੂੰ ਸੌਂਪ ਦਿੱਤਾ, ਉਹ ਕੀ ਲੱਭਿਆ ਤੈਨੂੰ ਮਜ਼ਾਕ ਵਿੱਚੋਂ? ਬਖਤਾਵਰਾਂ ਜਨਾਬਾਂ ਦੀ ਹੁਣ ਬਣ ਕਵਿਤਾ, ਬਖਤਾਵਰਾਂ ਜਨਾਬਾਂ ਦੀ ਹੁਣ ਬਣ ਕਵਿਤਾ, ਨਿਕਲ ਸਕਾਂ ਨਾ ਇਸ ਅਜ਼ਾਬ ਵਿੱਚੋਂ, ਨਿਕਲ ਸਕਾਂ।